ਤੇ ਪੰਜਾਬ ਦੇ ਸੀਐਮ ਵੱਲੋਂ ਵੀ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਲੋਕਾਂ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਪਊਗੀ, ਇੱਕ ਵਾਰ ਸਾਡੀ ਜਿਹੜੀ ਸਰਕਾਰ ਪੰਜਾਬ ਵਿੱਚ ਬਣਾ ਦਿਓ। ਪਰ ਇਸੇ ਪੰਜਾਬ ਸਰਕਾਰ ਦੇ ਵਿੱਚ ਹੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਇੱਕ ਵਿਦੇਸ਼ ਗਿਆ ਗੁਰਾਇਆਂ ਦਾ ਮੁੰਡਾ ਜਿਹੜਾ ਆ, ਉਹਦੀ ਲਾਸ਼ ਜਿਹੜੀ ਆ ਗੁਰਾਇਆਂ ਦੇ ਵਿੱਚ ਆਈ ਆ। ਇਹ ਇੱਕ ਵੱਡਾ ਸਵਾਲ ਜਿਹੜਾ ਆ ਪੰਜਾਬ ਸਰਕਾਰ ਤੇ ਖੜਾ ਕਰਦਾ।
ਮੇਰਾ ਬ੍ਰਦਰ ਪਿਛਲੇ 1 ਸਾਲ 8 ਮਹੀਨਿਆਂ ਤੋਂ ਜੋ ਕਿ ਮਿਸਿੰਗ ਸੀ, ਰਸ਼ੀਆ ਆਰਮੀ ਦੇ ਵਿੱਚ ਮਿਸਿੰਗ ਚੱਲਦਾ ਪਿਆ ਸੀ। ਲਗਾਤਾਰ ਅਸੀਂ ਆਪਣੀ ਇੰਡੀਅਨ ਐਮਬੈਸੀ ਜਾਂ ਇੰਡੀਅਨ ਮਿਨਿਸਟਰੀ ਦੇ ਅੱਗੇ ਲਗਾਤਾਰ ਅਸੀਂ ਗੱਲਬਾਤ ਜੋ ਵੀ ਉਹਨਾਂ ਨਾਲ ਕਰਦੇ ਪਏ ਸੀਗੇ, ਉਹਦੇ ਵਿੱਚ ਇਹੀ ਨਿਕਲ ਕੇ ਆ ਰਿਹਾ ਸੀ ਰਸ਼ੀਅਨ ਸਾਈਡ ਵੱਲੋਂ ਕਿ ਉਹ ਲਗਾਤਾਰ ਮਿਸਿੰਗ ਜਾ ਰਿਹਾ। ਔਰ ਜਿਹੜਾ ਇਹ ਤੋਂ ਉਲਟ ਆਪਣਾ ਏਜੰਟਾਂ ਨੂੰ, ਉਸ ਵਿੱਚ ਮੈਂ ਇਹ ਵੀ ਕੰਮ ਕਰ ਰਿਹਾ ਸੀ ਕਿ ਲਗਾਤਾਰ ਜਿਹੜੇ ਏਜੰਟ ਹੈ ਉਹਨੂੰ ਜਾਂ ਉੱਥੇ ਫਸਾਉਣ ਵਾਲੇ ਏਜੰਟ ਹੈ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇ। ਉਹਦੇ ਲਈ ਮੈਂ ਲਗਾਤਾਰ ਭੱਜ ਦੌੜ ਕਰਦਾ ਰਿਹਾ, ਆਪਣੇ ਲੋਕਲ ਥਾਣੇ SHO ਸਾਹਿਬ ਨੂੰ ਮਿਲਦਾ ਰਿਹਾ ਜਾਂ SSP ਸਾਹਿਬ ਨੂੰ ਮਿਲਦਾ ਰਿਹਾ, ਪਰ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ। ਮੈਂ ਈਮੇਲਸ ਵਗੈਰਾ ਜਾਂ ਆਪਣੇ CM ਸਾਹਿਬ ਨੂੰ ਚਾਰ ਵਾਰੀ ਤਾਂ ਅਸੀਂ ਪਰਸਨਲੀ ਉਹਨਾਂ ਨੂੰ ਮਿਲ ਚੁੱਕੇ ਹਾਂ। ਜਾਂ ਇੱਕ ਸਾਲ ਬੀਤਣ ਤੋਂ ਬਾਅਦ ਵੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਮੇਰੇ ਕੋਲ ਟਾਈਮ ਟਾਈਮ ਸਿਰ ਰਿਸ਼ਵਤ ਮੰਗੀ ਗਈ, ਟਾਈਮ ਟਾਈਮ ਸਿਰ ਮੇਰੇ ਕੋਲ ਦਾਰੂ ਦੀਆਂ ਨੇ ਬੋਤਲਾਂ ਮੰਗੀਆਂ ਗਈਆਂ। ਮੈਨੂੰ ਲੱਗਿਆ ਸ਼ਾਇਦ ਇਹ ਜਿਹੜਾ ਸਿਸਟਮ ਹੈ, ਇਹ ਭ੍ਰਿਸ਼ਟਾਚਾਰ ਇਹਦੇ।
ਕਿਹਨੇ ਦਾਰੂ ਦੀਆਂ ਬੋਤਲਾਂ ਮੰਗੀਆਂ, ਪੈਸੇ ਕਿਹਨੇ ਮੰਗੇ?
ਆਪਣੇ ਲੋਕਲ ਥਾਣੇ IO ਸਾਹਿਬ ਨੇ।
ਉੱਥੇ ਗੱਲਬਾਤ ਕੀ ਹੋਈ ਥਾਣੇ ਵਿੱਚ ਜਦੋਂ ਏਜੰਟ ਨੂੰ ਲਿਆਂਦਾ ਗਿਆ?
ਉਸ ਟਾਈਮ ਤਾਂ ਸਾਨੂੰ ਇਹੀ ਕਿਹਾ ਗਿਆ ਸੀ ਕਿ ਇਹਨਾਂ ਦੇ ਕੋਈ ਕਾਰਵਾਈ, ਪਰਚੇ ਦੇ ਤਹਿਤ ਕਾਰਵਾਈ ਕੀਤੀ ਜਾਏਗੀ ਜਾਂ ਇਹਨਾਂ ਦੇ ਪਰਚਾ ਦਰਜ ਕੀਤਾ ਜਾਏਗਾ, ਪਰ ਇੱਦਾਂ ਦਾ ਉੱਥੇ ਕੁਝ ਨਹੀਂ ਹੋਇਆ। ਉਹ ਜਿੱਦਾਂ ਉਹ ਉੱਥੇ ਆਏ ਸੀਗੇ, ਸਾਡੇ ਜਾਣ ਤੋਂ ਬਾਅਦ ਇੱਦਾਂ ਹੀ ਉਹਨਾਂ ਨੂੰ ਛੱਡ ਦਿੱਤਾ ਗਿਆ। 3-4 ਲੱਖ ਰੁਪਏ ਤਾਂ ਅਸੀਂ ਆਪ ਹੀ ਇਕੱਠਾ ਕੀਤਾ ਹੋਇਆ ਸੀ, 3 ਲੱਖ ਰੁਪਇਆ ਅਸੀਂ ਬੈਂਕ ਤੋਂ ਲੋਨ ਲਿਆ ਸੀ, ਜਿਹਦੀਆਂ ਮੈਂ ਅੱਜ ਵੀ ਕਿਸ਼ਤਾਂ ਭਰ ਰਿਹਾ ਵਾਂ। ਔਰ ਉਸ ਤੋਂ ਇਲਾਵਾ ਮੈਂ ਬਾਹਰ ਪਤਾ ਨਹੀਂ ਆਪਣੇ ਬ੍ਰਦਰ ਨੂੰ ਲੱਭਣ ਦੇ ਵਿੱਚ ਜਾਂ ਅਫਸਰਾਂ ਨੂੰ ਮਿਲਣ ਦੇ ਚੱਕਰ ਵਿੱਚ ਕਿੰਨੇ ਕੁ ਪੈਸੇ ਖਰਾਬ ਕਰ ਚੁੱਕਾ। ਉਹਦੀ ਭਰਪਾਈ ਕੌਣ ਕਰੇਗਾ ਜਾਂ ਮੇਰੇ ਭਰਾ ਦੀ ਜਾਨ ਦੀ ਭਰਪਾਈ ਕੌਣ ਕਰੇਗਾ? ਅਣਗਿਣਤ ਬੰਦੇ ਇੱਦਾਂ ਦੇ ਨੇ ਜਿਹੜੇ ਹਜੇ ਵੀ ਉੱਥੇ ਭਰਤੀ ਨੇ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਪਰਿਵਾਰਾਂ ਨੂੰ ਪਤਾ ਹੀ ਨਹੀਂ ਉਹਨਾਂ ਨੂੰ ਲੱਭਣਾ ਕਿਵੇਂ ਹੈ। ਉਹਨਾਂ ਨੂੰ ਜਾਂ ਤਾਂ ਉਹ ਭੁੱਲ ਕੇ ਹੀ ਬੈਠੇ ਹੋ ਚੁੱਕੇ, ਭੁੱਲ ਹੀ ਚੁੱਕੇ ਨੇ ਕਿ ਸਾਡੇ ਬੱਚਾ ਕੋਈ ਬਾਹਰ ਗਿਆ ਹੋਇਆ ਸੀ। SSP ਜਿਹੜੇ ਅੱਜ ਚਾਰ SSP ਬਦਲ ਚੁੱਕੇ ਨੇ ਅੱਜ ਮਨਦੀਪ ਦੀ ਡੈਥ ਹੋਣ ਤੱਕ, ਔਰ ਅੱਠ SHO ਬਦਲ ਚੁੱਕੇ ਨੇ, ਪਰ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਸਰ। ਮੈਂ ਉਦ ਤੱਕ ਬੋਡੀ ਦਾ ਦਾਹ ਸੰਸਕਾਰ ਨਹੀਂ ਕਰੂੰਗਾ ਜਦ ਤੱਕ ਉਹਦੇ ਕਾਤਲਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਨਹੀਂ ਦਿੱਤੀ ਜਾਂਦੀ।
ਗੁਰਾਇਆਂ ਦਾ ਇੱਕ ਨੌਜਵਾਨ ਮਨਦੀਪ ਕੁਮਾਰ, ਜੋ ਰੋਜ਼ਗਾਰ ਦੀ ਖਾਤਰ ਵਿਦੇਸ਼ ਵਿੱਚ ਜਾਂਦਾ ਅਰਮੀਨੀਆ ਵਿੱਚ ਅੱਜ ਤੋਂ 3 ਸਾਲ ਪਹਿਲਾਂ, ਤੇ ਜਿਹੜਾ ਏਜੰਟ ਦੇ ਧੱਕੇ ਵਿੱਚ ਚੜ੍ਹ ਜਾਂਦਾ ਆ, ਉਹਨਾਂ ਦੀ ਇਹ ਜਿਹੜੀ ਆ ਉਹਨਾਂ ਦੀ ਧੱਕੇਸ਼ਾਹੀ ਦਾ ਸ਼ਿਕਾਰ ਹੁੰਦਾ ਆ, ਤੇ ਏਜੰਟ ਜਿਹੜੇ ਆ ਉਸ ਨੂੰ ਰਸ਼ੀਆ ਵਿੱਚ ਭੇਜ ਦਿੰਦੇ ਆ, ਤੇ ਰਸ਼ੀਆ ਦੇ ਵਿੱਚ ਉਹਨੂੰ ਕੰਮ ਦੇ ਤੌਰ ਤੇ ਭੇਜਿਆ ਜਾਂਦਾ ਆ। ਉੱਥੇ ਉਹਨੂੰ ਕੰਮ ਕਰਨ ਲਈ ਕਿਹਾ ਜਾਂਦਾ ਵੀ ਉਹਨੂੰ ਕੰਮ ਉੱਥੇ ਮਿਲੂਗਾ, ਪਰ ਰਸ਼ੀਆ ਤੇ ਯੂਕਰੇਨ ਦੀ ਜੰਗ ਲੱਗੀ ਹੋਈ ਸੀ ਤੇ ਉਸ ਜੰਗ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਜਾਂਦਾ ਆ। ਤੇ ਇਹਨਾਂ ਦੇ ਜਿਹੜੇ ਬ੍ਰਦਰ ਸਾਡੇ ਨਾਲ ਨੇ ਜਗਦੀਪ ਕੁਮਾਰ ਜੀ, ਇਹ ਸਾਰੀ ਸਟੋਰੀ ਦੱਸਣਗੇ। ਤੇ ਕੱਲ੍ਹ ਜਿਹੜੀ ਆ ਉਹਨਾਂ ਦੀ ਡੈਥ ਦੀ ਖਬਰ ਮਿਲਦੀ ਆ, ਜਿਸ ਨਾਲ ਗੁਰਾਇਆਂ ਹਲਕੇ ਵਿੱਚ, ਫਿਲੌਰ ਹਲਕੇ ਦੇ ਵਿੱਚ ਸਾਰੇ ਅਫਸੋਸ ਵਿੱਚ ਆ, ਸਾਰੇ ਸ਼ੋਕ ਵਿੱਚ ਆ। ਤੇ ਸਾਰੀ ਜਿਹੜੀ ਗੱਲਬਾਤ ਆ ਜਗਦੀਪ ਜੀ ਦੱਸਣਗੇ। ਜਗਦੀਪ ਜੀ, ਤੁਹਾਡੇ ਬ੍ਰਦਰ ਦਾ ਜਿਹੜਾ ਬਹੁਤ ਮਾੜਾ ਹੋਇਆ।
ਜੀ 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 ਜੀ
ਤੇ ਤੁਸੀਂ ਕਾਫੀ ਐਫਰਟ ਵੀ ਕੀਤੇ।
ਜੀ ਜੀ।
ਤੇ ਉਹਦੇ ਬਾਰੇ ਸਾਨੂੰ ਦੱਸੋ।
ਮੇਰਾ ਬ੍ਰਦਰ ਪਿਛਲੇ 1 ਸਾਲ 8 ਮਹੀਨਿਆਂ ਤੋਂ ਜੋ ਕਿ ਮਿਸਿੰਗ ਸੀ, ਰਸ਼ੀਆ ਆਰਮੀ ਦੇ ਵਿੱਚ ਮਿਸਿੰਗ ਚੱਲਦਾ ਪਿਆ ਸੀ। ਲਗਾਤਾਰ ਅਸੀਂ ਆਪਣੀ ਇੰਡੀਅਨ ਐਮਬੈਸੀ ਜਾਂ ਇੰਡੀਅਨ ਮਿਨਿਸਟਰੀ ਦੇ ਅੱਗੇ ਲਗਾਤਾਰ ਅਸੀਂ ਗੱਲਬਾਤ ਜੋ ਵੀ ਉਹਨਾਂ ਨਾਲ ਕਰਦੇ ਪਏ ਸੀਗੇ, ਉਹਦੇ ਵਿੱਚ ਇਹੀ ਨਿਕਲ ਕੇ ਆ ਰਿਹਾ ਸੀ ਰਸ਼ੀਅਨ ਸਾਈਡ ਵੱਲੋਂ ਕਿ ਉਹ ਲਗਾਤਾਰ ਮਿਸਿੰਗ ਜਾ ਰਿਹਾ। ਔਰ ਜਿਹੜਾ ਇਹ ਤੋਂ ਉਲਟ ਆਪਣਾ ਏਜੰਟਾਂ ਨੂੰ, ਉਸ ਵਿੱਚ ਮੈਂ ਇਹ ਵੀ ਕੰਮ ਕਰ ਰਿਹਾ ਸੀ ਕਿ ਲਗਾਤਾਰ ਜਿਹੜੇ ਏਜੰਟ ਹੈ ਉਹਨੂੰ ਜਾਂ ਉੱਥੇ ਫਸਾਉਣ ਵਾਲੇ ਏਜੰਟ ਹੈ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇ। ਉਹਦੇ ਲਈ ਮੈਂ ਲਗਾਤਾਰ ਭੱਜ ਦੌੜ ਕਰਦਾ ਰਿਹਾ, ਆਪਣੇ ਲੋਕਲ ਥਾਣੇ SHO ਸਾਹਿਬ ਨੂੰ ਮਿਲਦਾ ਰਿਹਾ ਜਾਂ SSP ਸਾਹਿਬ ਨੂੰ ਮਿਲਦਾ ਰਿਹਾ, ਪਰ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ। ਮੈਂ ਈਮੇਲਸ ਵਗੈਰਾ ਜਾਂ ਆਪਣੇ CM ਸਾਹਿਬ ਨੂੰ ਚਾਰ ਵਾਰੀ ਤਾਂ ਅਸੀਂ ਪਰਸਨਲੀ ਉਹਨਾਂ ਨੂੰ ਮਿਲ ਚੁੱਕੇ ਹਾਂ ਜਾਂ ਚਾਰ ਵਾਰੀ ਮੈਂ ਆਪਣੀ ਫਾਈਲ ਉਹਨਾਂ ਤੱਕ ਪਹੁੰਚਦੀ ਕਰ ਚੁੱਕਾ ਵਾਂ। ਉਹ ਤੋਂ ਉਲਟ ਮੈਂ SSP ਸਾਹਿਬ ਨੂੰ 3 ਮਹੀਨੇ ਲਗਾਤਾਰ ਮਿੰਨਤਾਂ ਕਰ ਕੁਰ ਕੇ ਉਹਨਾਂ ਦੇ ਜਿਹੜੇ ਸੀ ਆਪਣੇ ਭਰਾ ਨੂੰ ਫਸਾਉਣ ਦੇ ਚੱਕਰ ਦੇ ਵਿੱਚ ਉੱਥੇ ਜਿਹੜਾ ਫਸਿਆ ਸੀਗਾ ਉਹ, ਉਹਦੇ ਲਈ ਮੈਂ ਉਹਨਾਂ ਤੇ 3 ਮਹੀਨੇ, 3 ਤੋਂ 4 ਮਹੀਨੇ ਲੱਗੇ ਮੈਨੂੰ ਪਰਚਾ ਦਰਜ ਕਰਵਾਉਣ ਲਈ। ਉਹ ਪਰਚਾ ਦਰਜ ਹੋਣ ਤੋਂ ਬਾਅਦ ਵੀ ਉਹਨਾਂ ਦੀ ਅਰੈਸਟ ਨਹੀਂ ਪਾਈ ਜਾਂਦੀ। ਉਸ ਤੋਂ ਉਲਟ ਮੈਨੂੰ ਆਪਣਾ ਜਿਹੜਾ ਇੱਥੇ ਮੇਰਾ CO ਜਿਹੜਾ ਕੇਸ ਦਾ ਇੰਚਾਰਜ ਲਗਾਇਆ ਹੋਇਆ ਵਾ, ਆਈਓ ਲੱਗਿਆ ਹੋਇਆ ਵਾ, ਉਹਦੇ ਨਾਲ ਮੇਰੀ ਕਾਫੀ ਗੱਲਬਾਤ ਹੁੰਦੀ ਰਹਿੰਦੀ ਹੈ ਤੇ ਉਹ ਮੈਨੂੰ ਕਾਫੀ ਦਿਲਾਸੇ ਦਿੰਦਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਕੈਪਚਰ ਕੀਤਾ ਜਾਏਗਾ ਜਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ।
ਆਈਓ।
ਪਰ 1 ਸਾਲ ਬੀਤਣ ਤੋਂ ਬਾਅਦ ਵੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਮੇਰੇ ਕੋਲ ਟਾਈਮ ਟਾਈਮ ਸਿਰ ਰਿਸ਼ਵਤ ਮੰਗੀ ਗਈ, ਟਾਈਮ ਟਾਈਮ ਸਿਰ ਮੇਰੇ ਕੋਲ ਦਾਰੂ ਦੀਆਂ ਨਾ ਬੋਤਲਾਂ ਮੰਗੀਆਂ ਗਈਆਂ। ਮੈਨੂੰ ਲੱਗਿਆ ਸ਼ਾਇਦ ਇਹ ਜਿਹੜਾ ਸਿਸਟਮ ਹੈ, ਇਹ ਭ੍ਰਿਸ਼ਟਾਚਾਰ ਇਹਦੇ
ਕਿਹਨੇ ਦਾਰੂ ਦੀ ਬੋਤਲਾਂ ਮੰਗੀਆਂ, ਪੈਸੇ ਕਿਹਨੇ ਮੰਗੇ?
ਆਪਣੇ ਲੋਕਲ ਥਾਣੇ ਆਈਓ ਸਾਹਮਣੇ।
ਗੁਰਾਇਆ ਥਾਣੇ?
ਲਗਾਤਾਰ ਮੈਂ ਉਹਨਾਂ ਨੂੰ ਦਾਰੂ ਦੀ ਬੋਤਲ ਦਿੰਦਾ ਰਿਹਾ। ਮੈਨੂੰ ਤਾਂ ਇਹ ਲੱਗਦਾ ਸੀਗਾ ਵੀ ਸ਼ਾਇਦ ਇਹ ਜਿਹੜਾ ਸਿਸਟਮ ਹੈ, ਇਹ ਸਾਲਾ ਹੋਈ ਕਰਪਟ ਹੋ ਚੁੱਕਿਆ ਵਾ, ਵੀ ਇਹਨੂੰ ਸ਼ਾਇਦ ਜੇ ਮੈਂ ਕਰਪਟ ਦੇ ਹਿਸਾਬ ਨਾਲ ਚਲਾ ਕੇ ਦੇਖ ਲਵਾਂ, ਸ਼ਾਇਦ ਉਹ ਜਿਹੜੇ ਏਜੰਟ ਆ ਉਹਨਾਂ ਨੂੰ ਅਰੈਸਟ ਕਰ ਹੀ ਲੈਣ। ਪਰ ਉਹ ਨਾ ਕੱਲ੍ਹ ਕੋਈ ਕਾਰਵਾਈ ਹੋਈ, ਨਾ ਉਹ 'ਤੇ ਅੱਜ ਤੱਕ ਕਾਰਵਾਈ ਹੋਈ। ਅੱਜ ਮੇਰੇ ਬ੍ਰਦਰ ਦੀ, ਇਹਨਾਂ ਨੂੰ ਮੈਂ ਲਗਾਤਾਰ ਮਿੰਨਤਾਂ ਕਰਦਾ ਰਿਹਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਿੰਨਾ ਆਪਾਂ ਕੈਪਚਰ ਕਰ ਲਈਏ ਜਾਂ ਫੜ ਸਕਦੇ ਹਾਂ, ਤੁਸੀਂ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਇੰਟਰੋਗੇਟ ਕਰੋ, ਮੇਰਾ ਬ੍ਰਦਰ ਹੈਗਾ ਕਿੱਥੇ ਆਖਿਰ।
ਉਹ ਲਗਾਤਾਰ ਮੇਰਾ 1.5 ਸਾਲ ਜਾਂ ਕਹਿ ਦਈਏ ਇੱਕ
ਇਹਦੇ ਨਾਲ ਹੀ ਜੁੜਦੀ ਗੱਲ ਆ, ਤੁਸੀਂ ਇਹ ਏਜੰਟ ਨੂੰ ਕਹਿੰਦੇ ਫੜ ਕੇ ਵੀ ਪੁਲਿਸ ਨੂੰ ਨਾਲ ਲਿਜਾ ਕੇ ਲੈ ਕੇ ਆਏ ਸੀਗੇ।
ਬਿਲਕੁਲ।
ਤੇ ਇੱਥੇ ਗੱਲ ਵੀ ਜੇ ਉੱਥੇ ਏਜੰਟ ਗੁਰਾਇਆ ਥਾਣੇ ਆ ਵੀ ਗਿਆ ਸੀ।
ਬਿਲਕੁਲ।
ਉਸ ਤੋਂ ਬਾਅਦ ਵੀ ਉੱਤੇ ਕਾਰਵਾਈ ਨਹੀਂ ਹੋਈ ਤੇ ਉਹਨੂੰ ਇਸੇ ਤਰ੍ਹਾਂ ਛੱਡ ਦਿੱਤਾ ਗਿਆ।
ਉਹ ਸਰ ਰਲੀ ਮਿਲੀ ਭੁਗਤ ਹੈ ਏਜੰਟ।
ਇਹਦੇ ਬਾਰੇ ਦੱਸੋ ਮਾੜੀ ਜਿਹੀ ਗੱਲ।
ਤੁਸੀਂ ਇਹ ਹਿਸਾਬ ਲਾ ਲਓ
ਇਹ ਕਿੰਨੇ ਚਿਰ ਪਹਿਲਾਂ ਦੀ ਗੱਲ ਆ?
ਤਕਰੀਬਨ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਅਸੀਂ ਸ਼ੁਰੂਆਤ 'ਚ ਪਰਚਾ ਕਰਵਾਇਆ ਸੀ। ਉਸ ਟਾਈਮ ਅਸੀਂ ਆਪ ਹੀ ਐਫਰਟ ਲਗਾ ਕੇ ਆਪ ਹੀ ਉਹਨਾਂ ਨੂੰ ਫੜਿਆ ਸੀਗਾ ਤੇ ਅਸੀਂ ਉੱਥੇ ਆਈਓ ਸਾਹਿਬ ਨੂੰ ਆਪਣੇ ਸੱਦਿਆ ਸੀਗਾ ਤੇ ਇਹਨੀ ਇੱਕ ਅਰੈਸਟ ਕਰ ਲਿਆ ਸੀ। ਦੂਸਰੇ ਨੂੰ ਜਦੋਂ ਅਸੀਂ ਅਰੈਸਟ ਕਰਾਉਣ ਲਈ ਆਪ ਐਫਰਟ ਕੀਤੇ ਤੇ ਅਸੀਂ ਉਹਨਾਂ ਦੀ ਦੇਖਭਾਲ ਕਰਨੀ ਸ਼ੁਰੂ ਕੀਤੀ ਤੇ ਅਸੀਂ ਇੱਕ ਬੰਦਾ ਹੋਰ ਫੜ ਕੇ ਥਾਣੇ ਜਮ੍ਹਾਂ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂ ਫੜ ਕੇ ਅਸੀਂ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਅਸੀਂ ਪੁਲਿਸ ਦੀ ਪਾਰਟੀ ਦੇ ਨਾਲ ਉਹੀ ਸਾਡੇ ਨਾਲ ਲੈ ਕੇ ਆਉਂਦੇ ਤੇ ਸ਼ਾਮ ਨੂੰ ਉਹੀ ਬੰਦਾ ਸ਼ਾਮ ਨੂੰ ਉੱਥੋਂ ਰਫਾ ਚੱਕਰ ਹੋ ਜਾਂਦਾ। ਇਹਦੇ ਨਾਲ ਤੋਂ ਇਹੀ ਸਾਬਿਤ ਹੋਇਆ, ਉਸ ਟਾਈਮ ਵੀ ਮੈਨੂੰ ਸਮਝ ਨਹੀਂ ਆਈ ਕਿ ਪੁਲਿਸ ਕਿਤੇ ਨਾ ਕਿਤੇ ਇਹ ਏਜੰਟਾਂ ਦੇ ਨਾਲ ਮਿਲੀ ਹੋਈ ਹੈ।
ਉੱਥੇ ਗੱਲਬਾਤ ਕੀ ਹੋਈ ਥਾਣੇ ਵਿੱਚ ਜਦੋਂ ਏਜੰਟ ਨੂੰ ਲਿਆਂਦਾ ਗਿਆ?
ਉਸ ਟਾਈਮ ਤਾਂ ਸਾਨੂੰ ਇਹੀ ਕਿਹਾ ਗਿਆ ਸੀ ਕਿ ਇਹਨਾਂ ਦੇ ਕੋਈ ਕਾਰਵਾਈ ਪਰਚੇ ਦੇ ਤਹਿਤ ਕਾਰਵਾਈ ਕੀਤੀ ਜਾਏਗੀ ਜਾਂ ਇਹਨਾਂ ਦੇ ਪਰਚਾ ਦਰਜ ਕੀਤਾ ਜਾਏਗਾ, ਪਰ ਇੱਦਾਂ ਦਾ ਉੱਥੇ ਕੁਝ ਨਹੀਂ ਹੋਇਆ। ਉਹ ਜਿੱਦਾਂ ਉਹ ਉੱਥੇ ਆਏ ਸੀਗੇ, ਸਾਡੇ ਜਾਣ ਤੋਂ ਬਾਅਦ ਇੱਦਾਂ ਹੀ ਉਹਨਾਂ ਨੂੰ ਛੱਡ ਦਿੱਤਾ ਗਿਆ। ਉਹ
ਤੁਹਾਡੇ ਪਿਤਾ ਜੀ ਦੱਸ ਰਹੇ ਆ ਕਿ ਇਹ ਉੱਥੇ ਥਾਣੇ ਵਾਲਿਆਂ ਨੇ, ਪੁਲਿਸ ਨੇ ਇਹ ਕਿਹਾ ਕਿ ਤੁਹਾਡੇ ਕੋਲ ਪੈਸੇ ਕਿੱਥੋਂ ਆਏ ਨੇ।
ਉਹ ਉਹ ਇਹ ਮਸਲਾ ਸੀਗਾ ਵੀ ਉਹ ਅਸੀਂ ਦਰਖਾਸਤ ਦੇਣ ਗਏ ਸੀ ਕਿ ਏਜੰਟਾਂ ਨੇ ਸਾਡੇ ਨਾਲ 31,40,000 ਰੁਪਏ ਦੀ ਠੱਗੀ ਮਾਰੀ ਹੈ, ਪਰ ਉਲਟਾ ਪੁਲਿਸ ਸਾਨੂੰ ਹੀ ਸਾਡੇ ਕੋਲ ਸਵਾਲ ਕਰਨ ਲੱਗ ਗਈ ਸੀ ਕਿ ਤੁਹਾਡੇ ਕੋਲ 7-7 ਲੱਖ ਰੁਪਏ ਆ ਕਿੱਥੋਂ ਗਏ?
ਇਹ ਵੀ ਗੱਲ ਹੋਈ ਕੋਈ? ਓਕੇ।
ਔਰ ਨਾਰਮਲ ਜਿਹੀ ਗੱਲ ਹੈ ਕਿ ਹਰੇਕ ਘਰ ਅਸੀਂ ਵੀ ਜੇ ਇੰਨੇ ਮਾੜੇ ਨਹੀਂ ਹੈਗੇ ਤੇ ਇੰਨੇ ਚੰਗੇ ਵੀ ਲੈਵਲ ਦੇ ਹੈ ਨਹੀਂ, ਮੀਡੀਅਮ ਲੈਵਲ ਦੇ ਤਾਂ ਹੈਗੇ ਆ। 6-7 ਲੱਖ ਰੁਪਏ ਬੰਦਾ ਆਪਣੇ ਯਾਰਾਂ ਦੋਸਤਾਂ ਤੋਂ ਆਸੇ ਪਾਸਿਓਂ 4-5 ਲੱਖ ਰੁਪਏ ਤਾਂ ਇੱਦਾਂ ਹੀ ਬੰਦਾ, ਮੈਂ ਆਪ ਕੰਮ ਕਰਦਾ, ਮੇਰਾ ਬ੍ਰਦਰ ਕੰਮ ਕਰਦਾ ਸੀਗਾ, 3-4 ਲੱਖ ਰੁਪਏ ਤਾਂ ਅਸੀਂ ਆਪ ਹੀ ਇਕੱਠਾ ਕੀਤਾ ਹੋਇਆ ਸੀ। 3 ਲੱਖ ਰੁਪਏ ਅਸੀਂ ਬੈਂਕ ਤੋਂ ਲੋਨ ਲਿਆ ਸੀ, ਜਿਹਦੀਆਂ ਮੈਂ ਅੱਜ ਵੀ ਕਿਸ਼ਤਾਂ ਭਰ ਰਿਹਾ ਵਾਂ। ਔਰ ਉਹ ਤੋਂ ਇਲਾਵਾ ਮੈਂ ਬਾਹਰ ਪਤਾ ਨਹੀਂ ਆਪਣੇ ਬ੍ਰਦਰ ਨੂੰ ਲੱਭਣ ਦੇ ਵਿੱਚ ਜਾਂ ਅਫਸਰਾਂ ਨੂੰ ਮਿਲਣ ਦੇ ਚੱਕਰ ਵਿੱਚ ਕਿੰਨੇ ਕੁ ਪੈਸੇ ਖਰਾਬ ਕਰ ਚੁੱਕਾ। ਉਹਦੀ ਭਰਪਾਈ ਕੌਣ ਕਰੇਗਾ ਜਾਂ ਮੇਰੇ ਭਰਾ ਦੀ ਜਾਨ ਦੀ ਭਰਪਾਈ ਕੌਣ ਕਰੇਗਾ?
ਤੇ ਤੁਹਾਡੀ ਲਾਸਟ ਵਾਰੀ ਗੱਲ ਜਿਹੜੀ ਆ, ਇਹ ਜਾਣ ਤੋਂ ਬਾਅਦ ਕਿੰਨੇ ਚਿਰ ਬਾਅਦ ਹੁੰਦੀ ਆ ਤੇ ਲਾਸਟ ਗੱਲ ਕਦੋਂ ਹੁੰਦੀ ਆ?
ਲਾਸਟ ਜਿਹੜੀ ਮੇਰੀ ਗੱਲ ਹੋਈ ਸੀਗੀ ਸਰ, 3 ਮਾਰਚ 2024 ਨੂੰ ਲਾਸਟ ਗੱਲ ਹੋਈ ਆ। ਉਸ ਤੋਂ ਬਾਅਦ ਅੱਜ ਉਸ ਟਾਈਮ ਵੀ ਇਹੀ ਗੱਲ ਹੋਈ ਸੀ ਕਿ ਮੈਨੂੰ ਜਿਹੜਾ ਇਹ ਏਜੰਟਾਂ ਨੇ, ਅੰਕਿਤ ਡੋਂਕਰੇ ਨੇ ਰਸ਼ੀਆ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ ਹੈ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ।
ਕੀ ਗੱਲਬਾਤ ਹੋਈ ਉਦੋਂ? ਉਸ ਵੇਲੇ ਉਹ ਰੂਸ ਪਹੁੰਚ ਚੁੱਕੇ ਸੀ?
ਉਸ ਟਾਈਮ ਹਾਂਜੀ, ਇਹ ਰੂਸ ਵਿੱਚ ਪਹੁੰਚ ਚੁੱਕੇ ਸੀਗੇ।
ਓਕੇ।
ਉਸ ਤੋਂ ਪਹਿਲਾਂ ਚਾਰ ਬੰਦੇ ਉਸ ਤੋਂ ਵਾਪਸ ਆ ਚੁੱਕੇ ਸੀ। ਮਨਦੀਪ ਨੇ ਆ ਜਾਣਾ ਸੀਗਾ। ਥਾਣੇ ਵਿੱਚ ਸਾਡੀ ਇਹੀ ਗੱਲਬਾਤ ਚੱਲਦੀ ਪਈ ਸੀ ਉਸ ਦਿਨ ਏਜੰਟਾਂ ਨੂੰ, ਜਿਸ ਟਾਈਮ ਤੁਸੀਂ ਜ਼ਿਕਰ ਛੇੜਿਆ ਕਿ ਏਜੰਟ ਉਸ ਟਾਈਮ ਥਾਣੇ ਦੇ ਵਿੱਚ ਸੀਗੇ, ਸਾਡੀ ਉਹਨਾਂ ਨਾਲ ਗੱਲਬਾਤ ਚੱਲਦੀ ਪਈ ਸੀ ਤੇ ਉਹਨੇ ਸਾਨੂੰ ਇਹੀ ਕਿਹਾ ਸੀਗਾ ਵੀ ਚਾਰ ਬੰਦਿਆਂ ਦੇ ਪੈਸੇ ਵਾਪਸ ਕਰ ਦਾਂਗੇ, ਇੱਕ ਬੰਦੇ ਨੂੰ ਅਸੀਂ ਕੰਮ ਤੇ ਲਵਾ ਦਿੰਦੇ ਹਾਂ। ਮਨਦੀਪ ਕੋਲ ਐਕਸਟਰਾ ਵੀਜ਼ਾ ਸੀਗਾ ਉਸ ਟਾਈਮ ਤੇ ਚਾਰ ਬੰਦਿਆਂ ਕੋਲ ਵੀਜ਼ਾ ਹੈ ਨਹੀਂ ਸੀਗਾ। ਵਾਰੀ-ਵਾਰੀ ਕਰਕੇ ਉਹਨਾਂ ਦਾ ਵੀਜ਼ਾ ਖਤਮ ਹੋ ਰਿਹਾ ਸੀ ਤਾਂ ਉਹ ਇੱਕ ਇੱਕ ਕਰਕੇ ਬੰਦਾ ਵਾਪਸ ਆ ਰਿਹਾ ਸੀ। ਮਨਦੀਪ ਨੇ ਵੀ ਆ ਜਾਣਾ ਸੀ ਕਿਤੇ ਨਾ ਕਿਤੇ, ਜੇ ਉਹਨੂੰ ਏਜੰਟਾਂ ਵੱਲੋਂ ਨਾ ਫਿਰ ਭਰੋਸਾ ਦਿਵਾਇਆ ਜਾਂਦਾ ਕਿ ਅਸੀਂ ਤੈਨੂੰ ਕੰਮ ਤੇ ਲਵਾ ਦੇਣਾ ਜਾਂ ਅਸੀਂ ਤੈਨੂੰ ਅੱਗੇ ਕਢਵਾ ਦੇਣਾ ਜਾਂ ਅਸੀਂ ਤੈਨੂੰ ਇਟਲੀ ਭੇਜ ਦੇਣਾ। ਤੋ ਨਾ ਉਹ ਹਾਲਾਤਾਂ ਦੇ ਵਿੱਚ ਜਾਂਦਾ ਜੋ ਅੱਜ ਉਹਦੀ 2 ਸਾਲ ਬਾਅਦ ਪੂਰੇ ਡੈੱਡ ਬੋਡੀ ਜਿਹੜੀ ਹੈ ਉਹ ਇੰਡੀਆ ਵਾਪਸ ਆਈ ਹੈ।
ਤੇ ਤੁਹਾਨੂੰ ਫਿਰ ਇਹਦਾ ਪਤਾ ਕਿੱਦਾਂ ਲੱਗਾ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ?
ਸਰ, ਮੈਂ ਪਿਛਲੇ ਅਕਤੂਬਰ ਦੇ ਵਿੱਚ 2025 ਦੇ ਵਿੱਚ ਮਾਸਕੋ ਜਾ ਕੇ ਆਇਆ। ਉੱਥੇ ਮੈਨੂੰ ਲਗਾਤਾਰ ਮੈਂ ਮਾਸਕੋ ਦੇ ਵਿੱਚ ਇੱਥੇ ਛੋਟੇ ਛੋਟੇ ਸੋਸ਼ਲ ਸੈਂਟਰ ਬਣੇ ਹੋਏ ਆ, ਮੈਂ ਉੱਥੇ ਲਗਾਤਾਰ ਇਨਫੋਰਮੇਸ਼ਨ ਲੈਣ ਵਾਸਤੇ ਜਾਂਦਾ ਰਿਹਾ, ਟਰਾਂਸਲੇਟਰ ਇੱਕ ਨਾਲ ਲੈ ਕੇ ਲਗਾਤਾਰ ਮੈਂ ਗਰਾਊਂਡ ਲੈਵਲ ਤੇ ਤਹਿਕੀਕਾਤ ਕਰਦਾ ਰਿਹਾ। ਉਸ ਤੋਂ ਬਾਅਦ ਜਦੋਂ ਮੈਨੂੰ ਉੱਥੇ ਕੋਈ ਨਹੀਂ ਇਨਫੋਰਮੇਸ਼ਨ ਮਿਲੀ, ਫਿਰ ਮੈਂ ਸੈਂਟ ਪੀਟਰਬਰਗ ਗਿਆ ਜਿੱਥੇ ਇਹਨਾਂ ਦੀ ਭਰਤੀ ਹੋਈ ਸੀਗੀ। ਜਿਹੜੇ ਕਮਾਂਡਰ ਦੇ ਜਿਹੜੀ ਇਹਨਾਂ ਦੀ ਯੂਨਿਟ ਸੀਗੀ, ਮਨਦੀਪ ਦੀ ਯੂਨਿਟ ਸੀਗੀ, ਉਸ ਕਮਾਂਡਰ ਨੂੰ ਜਾ ਕੇ ਮਿਲਿਆ, ਉਹਦੀਆਂ ਮੈਂ ਰਿਕਵੈਸਟ ਕੀਤੀ, ਉਹਨੇ ਮੇਰਾ DNA ਲਿਆ। DNA sample ਲੈਣ ਤੋਂ ਬਾਅਦ ਉਹਨੇ ਮੈਨੂੰ ਕਿਹਾ ਵੀ ਅਸੀਂ ਤੈਨੂੰ ਘੱਟੋ ਘੱਟ ਇੱਕ ਹਫ਼ਤੇ ਬਾਅਦ ਦੱਸਾਂਗੇ। ਤੇ ਮੇਰਾ ਅਗਲਾ ਉਹਦਾ ਕੁਐਸਚਨ ਸੀਗਾ ਵੀ ਜਿਹੜਾ ਡੈੱਡ ਬੋਡੀਜ਼ ਵਗੈਰਾ ਕਿੱਥੇ ਰੱਖੀਆਂ ਜਾਂਦੀਆਂ ਨੇ। ਉਹ ਇਹ ਗੱਲ ਮੇਰੀ ਸੁਣ ਕੇ ਥੋੜ੍ਹਾ ਜਿਹਾ ਅਚੰਭਰ ਹੋ ਗਿਆ ਸੀਗਾ ਵੀ ਇਹਨੇ ਮੈਨੂੰ ਪੁੱਛਿਆ ਕਿ ਸਵਾਲ ਕੀ ਕੀਤਾ ਵੀ ਤੈਨੂੰ ਪਤਾ ਵੀ ਤੇਰੇ ਬ੍ਰਦਰ ਦੀ ਡੈਥ ਹੋ ਗਈ ਹੈ? ਮੈਂਨੇ ਕਿਹਾ ਨਹੀਂ ਸਰ, ਵੀ ਮੈਂ ਸ਼ੱਕ ਕੱਢਣਾ ਚਾਹੁੰਦਾ ਕਿ ਜਿਹੜੇ ਮੇਰੇ ਕੋਲ 13 ਬੰਦਿਆਂ ਦੀ ਲਿਸਟ ਹੈ, ਇਹਨਾਂ ਵਿੱਚੋਂ ਤਾਂ ਨਹੀਂ ਕਿਸੇ ਦੀ ਡੈਥ ਹੋਈ। ਮੈਂ ਵੈਰੀਫਾਈ ਕਰਨ ਵਾਸਤੇ ਜਾਣਾ ਚਾਹੁੰਦਾ ਕਿਉਂਕਿ ਸਾਰੇ ਇੰਨੇ ਲੰਬੇ ਸਮੇਂ ਤੋਂ ਮਿਸਿੰਗ ਕੋਈ ਰਹਿ ਨਹੀਂ ਸਕਦਾ। ਕੋਈ ਕਦੇ ਤਾਂ ਕਦੇ ਕੋਈ 1.5 ਸਾਲ ਜਾਂ 1 ਸਾਲ 8 ਮਹੀਨੇ ਹੋ ਗਏ, ਉਹਦੇ ਵਿੱਚ ਕਦੇ ਨਾ ਕਦੇ ਤਾਂ ਆਪਣੇ ਪਰਿਵਾਰ ਨੂੰ ਕੰਟੈਕਟ ਕਰਨਾ ਹੀ ਸੀ ਕਿਸੇ ਨਾ ਕਿਸੇ ਨੇ। ਆ 13 ਬੰਦਿਆਂ ਚੋਂ ਕਿਸੇ ਨੇ ਕੰਟੈਕਟ ਨਹੀਂ ਕੀਤਾ ਤੇ ਮੈਂ ਵੈਰੀਫਾਈ ਕਰਨ ਵਾਸਤੇ ਜਾਣਾ ਚਾਹੁੰਦਾ। ਤੇ ਉਹਨੇ ਮੈਨੂੰ ਮਨਾ ਕਰ ਦਿੱਤਾ ਸੀਗਾ ਵੀ ਉੱਥੇ ਨਹੀਂ ਜਾਣਾ, ਉੱਥੇ ਖਤਰਾ ਹੋ ਸਕਦਾ ਤੇ ਤੂੰ ਮਾਸਕੋ ਵਾਪਸ ਚਲਿਆ ਜਾ, ਆਪਾਂ ਤੈਨੂੰ ਇੱਕ ਹਫ਼ਤੇ ਬਾਅਦ ਰਿਪੋਰਟ ਦੇ ਦਾਂਗੇ ਤੇ ਜਿਹੜਾ ਮੇਰਾ ਲਾਇਰ ਹੈ ਉਹ ਮੈਂ ਤੈਨੂੰ ਆਪਣੀ ਹੈਲਪ ਕਰਨ ਵਾਸਤੇ ਦੇ ਦੇਣਾ ਤੇਰੀ। ਤੇ ਉਸੇ ਲਾਇਰ ਦੇ ਥਰੂ ਜਿਹੜਾ ਕਮਾਂਡਰ ਨੇ ਮੈਨੂੰ ਦਿੱਤਾ ਸੀ, ਉਹਦੇ ਥਰੂ ਮੈਨੂੰ ਪਤਾ ਚੱਲਿਆ ਕਿ ਮਨਦੀਪ ਦੀ ਜਿਹੜੀ ਬੋਡੀ ਹੈ ਡੈਥ ਹੋ ਚੁੱਕੀ ਹੈ ਤੇ ਉਹਦੀ ਬੋਡੀ ਜਿਹੜੀ ਰੁਸਤੋਵ ਪਈ ਹੋਈ ਹੈ। ਤੇ ਉਸ ਲਾਇਰ ਨੇ ਹੀ ਮੈਨੂੰ ਲੋਕੇਸ਼ਨ ਦਿੱਤੀ ਸੀ ਕਿਹੜੇ ਕਮਾਂਡਰ ਦੇ ਅੰਦਰ ਬੋਡੀ ਹੈ। ਉਹੀ ਸੇਮ ਜਿਹੜੀ ਇਨਫੋਰਮੇਸ਼ਨ ਸੀ ਮੈਂ ਆਪਣੀ ਐਮਬੈਸੀ ਨੂੰ ਦਿੱਤੀ ਤੇ ਉਹਨੇ ਉੱਥੋਂ ਬੋਡੀ ਸ਼ਿਫਟ ਕਰਕੇ ਰੁਸਤੋਵ ਤੋਂ ਮਾਸਕੋ ਲਿਆਂਦੀ। ਮਾਸਕੋ ਤੋਂ ਫਿਰ ਉਹਦਾ DNA ਕੀਤਾ ਗਿਆ ਰਸ਼ੀਅਨ ਗਵਰਨਮੈਂਟ ਵੱਲੋਂ, ਫਿਰ ਇੰਡੀਅਨ ਗਵਰਨਮੈਂਟ ਵੱਲੋਂ, ਫਿਰ ਉਹਨੂੰ ਅੱਜ ਜਿਹੜਾ ਕੱਲ੍ਹ ਸਵੇਰੇ ਭਾਰਤ ਲਿਆਂਦਾ ਗਿਆ।
ਤੇ ਜਦੋਂ ਤੁਸੀਂ ਰੂਸ ਗਏ ਆ, ਰੂਸ ਵਿੱਚ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਕਿਸ ਤਰ੍ਹਾਂ ਦੀਆਂ ਆਈਆਂ ਤੇ ਕਿੱਥੇ ਕਿੱਥੇ ਤੁਸੀਂ ਗਏ?
ਸਰ, ਇੱਥੇ ਲੋਕਲ ਹੀ ਆਪਣੇ ਪੁਲਿਸ ਪ੍ਰਸ਼ਾਸਨ ਨਾਲ ਹੀ ਲੜਨਾ ਬਹੁਤ ਔਖਾ ਹੈ, ਉਹ ਤਾਂ ਫਿਰ ਰਹਿ ਗਿਆ ਦੂਸਰੀ ਕੰਟਰੀ ਹੈ, ਕਿਉਂਕਿ ਸਭ ਤੋਂ ਦੁਨੀਆ ਦੀ ਪਾਵਰਫੁਲ ਕੰਟਰੀ ਮੰਨੀ ਜਾਂਦੀ, ਜੇ ਅਮਰੀਕਾ ਤੋਂ ਬਾਅਦ ਦੇਖਿਆ ਜਾਈਏ ਤਾਂ ਉਹੀ ਸਭ ਤੋਂ ਜਿਹੜੀ ਦੂਸਰੀ ਹੈ ਜਿਹੜੀ ਡੇਂਜਰਸ ਕੰਟਰੀ ਮੰਨੀ ਜਾਂਦੀ ਹੈ। ਔਰ ਦੂਸਰੀ ਗੱਲ, ਉਹਨਾਂ ਦੀ ਲੈਂਗੁਏਜ ਨਹੀਂ ਸਮਝ ਆਉਂਦੀ ਕਿਸੇ ਨੂੰ, ਉਹ ਨਾ ਤਾਂ ਉਹ ਇੰਗਲਿਸ਼ ਬੋਲਦੇ ਆ, ਉਹ ਸਿਰਫ ਆਪਣੀ ਰਸ਼ੀਅਨ ਲੈਂਗੁਏਜ ਹੀ ਯੂਜ਼ ਕਰਦੇ ਆ। ਤੇ ਮੈਨੂੰ ਉਹਦੇ ਲਈ ਟਰਾਂਸਲੇਟਰ ਬਾਰ-ਬਾਰ ਲੈਣਾ ਪੈਂਦਾ ਸੀਗਾ ਕਿ ਉਹਨਾਂ ਨਾਲ ਗੱਲ ਕਿਵੇਂ ਕਰਨੀ, ਉਹਨਾਂ ਦੇ ਆਫਿਸਾਂ ਦੇ ਵਿੱਚ ਗੱਲ ਕਿਵੇਂ ਕਰਨੀ ਹੈ। ਉਹ ਸਾਨੂੰ ਕਾਫੀ ਇੱਦਾਂ ਦਾ ਦਿੱਕਤਾਂ ਪਰੇਸ਼ਾਨੀਆਂ ਦਾ ਤਾਂ ਉੱਥੇ ਪੈਰ ਪੈਰ ਤੇ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਹਰ ਚੀਜ਼ ਨੂੰ ਲੈ ਕੇ, ਚਾਹੇ ਰਹਿਣ ਨੂੰ, ਚਾਹੇ ਖਾਣ ਨੂੰ, ਚਾਹੇ ਕੋਈ ਇਨਫੋਰਮੇਸ਼ਨ ਲੈਣੀ ਹੈ, ਚਾਹੇ ਕਿਸੇ ਨੂੰ ਮਿਲਣ ਜਾਣਾ, ਪੈਰ ਪੈਰ ਤੇ ਪਰੇਸ਼ਾਨੀ ਉਹਨਾਂ ਨੂੰ ਦੂਰ ਕਰਦੇ ਹੋਏ ਕਿਤੇ ਨਾ ਕਿਤੇ।
ਯੂਕਰੇਨ ਦੇ ਬਾਰਡਰ ਤੇ ਵੀ ਤੁਸੀਂ ਗਏ?
ਹਾਂਜੀ, ਅਸੀਂ ਰੁਸਤੋਵ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਪਰ ਨਹੀਂ, ਸਾਨੂੰ ਰੋਕ ਦਿੱਤਾ ਗਿਆ ਕਿਉਂਕਿ ਉੱਥੋਂ ਲੜਾਈ ਅੱਗੇ ਸ਼ੁਰੂ ਹੋ ਜਾਂਦੀ ਹੈ ਤੇ ਉਹਨੇ ਸਾਨੂੰ ਮਨਾ ਕਰ ਦਿੱਤਾ ਸੀ।
ਤੇ ਤੁਸੀਂ ਕਿਹੜੇ ਕਿਹੜੇ ਲੀਡਰ ਨੂੰ ਜੇ ਇਸ ਸੰਬੰਧ ਵਿੱਚ ਮਿਲੇ ਆ, ਕਿਹੜੀ ਕਿਹੜੀ ਪਾਰਟੀ ਦੇ ਲੀਡਰ ਨੂੰ, ਕਿੱਥੇ ਕਿੱਥੇ ਤੁਸੀਂ ਪਹੁੰਚੇ ਆ?
ਅਸੀਂ ਸੰਤ ਸੀਚੇਵਾਲ ਜੀ ਨੂੰ ਮਿਲ ਚੁੱਕੇ ਹਾਂ, ਜਿਹਨੇ ਮੇਰੀ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਟਿਕਟਾਂ ਦਿੱਤੀਆਂ, ਜਿਨ੍ਹਾਂ ਮੈਨੂੰ ਆਰਥਿਕ ਤੌਰ ਤੇ ਹੈਲਪ ਕੀਤੀ ਸੀ। ਅਸੀਂ ਪ੍ਰਗਟ ਸਿੰਘ ਜੀ ਨੂੰ ਮਿਲੇ ਹਾਂ, ਉਹਨੇ ਵੀ ਮੇਰੀ ਆਰਥਿਕ ਤੌਰ ਤੇ ਕਾਫੀ ਹੈਲਪ ਕੀਤੀ ਸੀ। ਔਰ ਰਾਜਾ ਵੜਿੰਗ ਜੀ ਨੂੰ ਮਿਲੇ ਸੀ, ਉਹਨੇ ਮੈਨੂੰ ਐਤਕੀ ਟਿਕਟਾਂ ਵਗੈਰਾ ਕਰਵਾ ਕੇ ਦਿੱਤੀਆਂ ਸੀਗੀਆਂ, ਕਿਉਂਕਿ ਅਸੀਂ ਏਜੰਟਾਂ ਨੂੰ ਹੀ ਇੰਨੇ ਪੈਸੇ ਦੇ ਚੁੱਕੇ ਹਾਂ ਜਾਂ ਭਰਾ ਨੂੰ ਇੱਥੇ ਇੰਡੀਆ ਦੇ ਵਿੱਚ ਹੀ ਲੱਭਣ ਨੂੰ ਇੰਨੇ ਕੁ ਪੈਸੇ ਮੈਂ ਖਰਾਬ ਕਰ ਚੁੱਕਾ ਵਾਂ ਕਿ ਕਦੀ ਕਿਸੇ ਦੀਆਂ ਮਿੰਨਤਾਂ ਕਰਕੇ, ਕਦੀ ਕਿਸੇ ਦੀਆਂ ਮਿੰਨਤਾਂ ਕਰਕੇ, ਤੇ ਬੈਂਕਾਂ ਦੇ ਇੰਨੇ ਪੈਸੇ ਦੇਣੇ ਆ ਇਸ ਟਾਈਮ ਮੈਂ ਕਿ ਮੇਰੇ ਕੋਲ ਬਜਟ ਨਹੀਂ ਰਿਹਾ ਕਿ ਬਾਹਰ ਜਾ ਕੇ ਆਪਣੇ ਭਰਾ ਨੂੰ ਦੇਖ ਸਕਦਾ, ਤੇ ਇਸੇ ਕਰਕੇ ਮੈਂ ਇਹਨਾਂ ਦੇ ਅੱਗੇ ਜਾ ਕੇ ਆਪਣੇ
ਕਿੰਨਾ ਕੁ ਤੁਹਾਡਾ ਨਿੱਜੀ ਖਰਚਾ ਇਸ ਮਾਮਲੇ ਵਿੱਚ ਕਿੰਨਾ ਕੁ ਹੋ ਗਿਆ?
ਇੱਕ ਵਾਰ ਸਰ ਜਾਣ ਦਾ ਅਗਰ ਖਰਚਾ ਦੇਖੀਏ ਤਾਂ 2-2.5 ਲੱਖ ਰੁਪਏ ਦਾ ਇੱਕ ਬੰਦੇ ਦਾ, ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਨਾਲ ਲੈ ਕੇ ਗਿਆ ਸੀਗਾ। ਤੇ ਟੋਟਲੀ ਖਰਚਾ ਜੇ ਆਪਾਂ ਦੇਖਿਆ ਜਾਵੇ ਅਤੇ ਦੋ ਬੰਦਿਆਂ ਦਾ ਤਾਂ 4 ਤੋਂ 4.5 ਲੱਖ ਰੁਪਏ ਨੀਅਰ ਅਬਾਊਟ ਇੱਕ ਵਾਰ ਆਉਂਦਾ ਹੈ ਜਾਂ ਮਹੀਨੇ ਜਿਹੜਾ ਇੱਕ ਵਾਰ ਸਰਕਲ 'ਚ ਘੁੰਮ ਜਾਂਦਾ ਹੈ। ਤੇ ਮੈਂ ਇਸ ਤੋਂ ਪਹਿਲਾਂ ਵੀ ਜਾ ਕੇ ਆਇਆ ਸੀ।
ਕਿੰਨੀ ਵਾਰ ਰੂਸ ਗਏ ਤੁਸੀਂ?
ਮੈਂ ਸਰ ਦੋ ਵਾਰ ਗਿਆ। ਦੂਸਰੀ ਵਾਰ ਮੈਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਗਿਆ ਸੀ। ਫਸਟ ਵਾਰ ਜਦੋਂ ਮੈਂ ਗਿਆ, 3 ਮਾਰਚ 2025 ਨੂੰ ਗਿਆ ਸੀਗਾ, ਉਸ ਟਾਈਮ ਮੇਰਾ ਇਕੱਲੇ ਦਾ 2.5 ਲੱਖ ਰੁਪਏ ਦਾ ਖਰਚਾ ਆਇਆ ਸੀ, ਜਿਹੜਾ ਕਿ ਸੰਤ ਸੀਚੇਵਾਲ ਜੀ ਤੇ ਰਾਜਾ ਵੜਿੰਗ, ਪ੍ਰਗਟ ਸਿੰਘ ਜੀ ਨੇ ਕੀਤਾ ਸੀਗਾ।
ਟੋਟਲ ਖਰਚਾ ਇਸ ਮਾਮਲੇ ਤੁਹਾਡਾ ਨਿੱਜੀ ਕਿੰਨਾ ਕੁ ਆ ਚੁੱਕਾ?
ਟੋਟਲ ਜੇ ਮੈਂ ਆਪਣਾ ਟੋਟਲੀ ਖਰਚਾ ਦੇਖਾਂ, 18 ਤੋਂ 20 ਲੱਖ ਰੁਪਏ ਦਾ ਹਜੇ ਤੱਕ ਟੋਟਲੀ ਖਰਚਾ ਹੋ ਚੁੱਕਾ ਸਰ। ਔਰ ਉਹ ਅੱਧੇ ਉਹਦੇ ਨਾਲੋਂ ਮੈਂ ਲੋਕਾਂ ਦੇ ਦੇਣੇ ਆ, ਅੱਧੇ ਆਪਣੇ ਬੈਂਕਾਂ ਦੇ ਦੇਣੇ ਆ। ਹੁਣ ਅਲੱਗ ਸਿਰ ਤੇ ਬੋਝ ਪੈ ਗਿਆ ਭਰਾ ਦਾ ਡੈਥ, ਜਿਹੜੀ ਮੈਨੂੰ ਸਾਰੀ ਉਮਰ ਕੋਸਦੀ ਰਹੇਗੀ ਕਿ ਮੈਂ ਉਹਦੇ ਸ਼ਾਇਦ ਜਿਹੜੇ ਉਹਦੇ ਫਸਾਉਣ ਵਾਲੇ ਏਜੰਟ ਆ ਜਾਂ ਉਹਦੇ ਕਾਤਿਲ ਆ, ਮੈਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਪਾਇਆ। ਪਰ ਮੈਂ ਇਹੀ ਹੁਣ ਤੁਹਾਡੇ ਮੀਡੀਆ ਦੇ ਚੈਨਲ ਰਾਹੀਂ ਕਹਿਣਾ ਚਾਹੂੰਗਾ ਗੌਰਮੈਂਟ ਨੂੰ, ਮੈਂ ਉਦ ਤੱਕ ਬੋਡੀ ਦਾ ਦਾਹ ਸੰਸਕਾਰ ਨਹੀਂ ਕਰੂੰਗਾ ਜਦ ਤੱਕ ਉਹਦੇ ਕਾਤਲਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਨਹੀਂ ਦਿੱਤੀ ਜਾਂਦੀ।
ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲੇ ਇਸ ਸੰਬੰਧ ਵਿੱਚ?
ਸਰ ਜੀ, ਦੋ ਵਾਰ ਤਾਂ ਉਹ ਆਪਣੇ ਇੱਥੇ ਸ਼ਹਿਰ ਗੁਰਾਇਆਂ ਦੇ ਵਿੱਚ ਹੀ ਆਏ ਸੀ, ਉਸ ਟਾਈਮ ਸਾਡਾ ਮਿਲਣਾ ਹੋਇਆ ਸੀ। ਤੀਸਰੀ ਵਾਰ ਜਦੋਂ ਉਹ ਆਪ ਇੱਥੇ ਜਲੰਧਰ ਵਿੱਚ ਡੇਰੇ ਲਾ ਕੇ ਬੈਠੇ ਹੋਏ ਸੀ, ਉਸ ਟਾਈਮ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਸੀ ਦੋ ਵਾਰ।
ਉਹਨਾਂ ਦਾ ਕੀ ਕਹਿਣਾ ਸੀ?
ਉਸ ਟਾਈਮ ਤਾਂ ਆਸ਼ਵਾਸਨ ਹੀ ਸਰ ਦਿੱਤੇ ਜਾਂਦੇ ਲੀਡਰਾਂ ਵੱਲੋਂ, ਹੋਰ ਕੀਤਾ ਕੀ ਜਾਂਦਾ?
ਕੋਈ ਐਫਰਟ ਕੀਤਾ ਉਹਨੇ ਇਸ ਮਾਮਲੇ 'ਚ?
ਨਹੀਂ ਸਰ, ਅੱਜ ਤੱਕ ਤੇ ਲੱਗਿਆ ਨਹੀਂ ਕੋਈ ਵੀ ਐਫਰਟ। ਸਾਰੇ ਜਿੰਨੇ ਵੀ ਲੱਗੇ ਉਹ ਸਾਡੇ ਆਪ ਦੇ ਹੀ ਲੱਗੇ ਹੋਏ ਆ।
ਤੇ ਬੀਜੇਪੀ ਦੀ ਸਰਕਾਰ ਆ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆ, ਤੇ ਉਹਨਾਂ ਨੇ ਕੋਈ ਬੀਜੇਪੀ ਦੇ ਐਂਗਲ ਤੋਂ ਜੇ ਦੇਖੀਏ ਤਾਂ ਉਹਨਾਂ ਦੀ ਸਰਕਾਰ ਹੈ ਸੈਂਟਰ 'ਚ, ਉਹਨੇ ਵੀ ਕੁਝ ਕੀਤਾ?
ਜੇ ਸਰ ਜੇ ਪਰਿਵਾਰ ਤਹਿਤ ਦੇਖਿਆ ਜਾਵਾਂ ਤਾਂ ਉਹਨਾਂ ਨੇ ਮੇਰੀ ਕੋਈ ਹੈਲਪ ਨਹੀਂ ਕੀਤੀ। ਅਗਰ ਮੈਂ ਜਿੰਨੇ ਕੁ ਲੋਕੀ ਫਸੇ ਹੋਏ ਸੀਗੇ ਜਾਂ ਜਿਸ ਹਿਸਾਬ ਨਾਲ ਅਸੀਂ ਐਪਲੀਕੇਸ਼ਨਾਂ ਉਸ ਟਾਈਮ ਸਬਮਿਟ ਕੀਤੀਆਂ ਸੀਗੀਆਂ ਉਹਨਾਂ ਨੂੰ, ਉਸ ਟਾਈਮ ਨਾਲ ਦੇਖਿਆ ਜਾਏ ਤਾਂ 96 ਉਹਨੇ ਬੰਦੇ ਵਾਪਸ ਲਿਆਂਦੇ ਵੀ ਸੀਗੇ, ਔਰ ਜਿਹੜੇ ਮਿਸਿੰਗ ਰਹਿ ਗਏ ਸੀ ਉਹ ਰਸੀਆ ਸਾਈਡ ਵੱਲੋਂ ਮਿਸਿੰਗ ਹੋਏ ਸੀਗੇ, ਨਾ ਕਿ ਇੰਡੀਅਨ ਗਵਰਨਮੈਂਟ ਵੱਲੋਂ।
ਵਿਦੇਸ਼ ਮੰਤਰਾਲੇ ਨਾਲ ਵੀ ਤੁਹਾਡਾ ਸੰਪਰਕ ਰਿਹਾ?
ਬਿਲਕੁਲ, ਬਿਲਕੁਲ।
ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੀ ਕਾਰਗੁਜ਼ਾਰੀ ਜੇ ਕਹੀਏ ਤਾਂ ਮੂੰਹ ਤੇ ਕੁਛ ਹੈ, ਪਿੱਠ ਪਿੱਛੇ ਕੁਛ ਹੈ, ਕਿਉਂਕਿ ਉਹ ਡਿਪਲੋਮੈਟਿਕ ਬੰਦੇ ਨੇ, ਐਵੇਂ ਹੀ ਸਾਡੀ ਸੇਮ ਟੂ ਸੇਮ ਐਮਬੈਸੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਸਾਡੇ DNA ਜਿਹੜੇ 2025 ਫਰਵਰੀ ਦੇ ਵਿੱਚ ਹੋ ਚੁੱਕੇ ਸੀਗੇ, ਉਹਨਾਂ ਦੀ ਰਿਪੋਰਟ ਐਮਬੈਸੀ ਕੋਲ ਜਾ ਚੁੱਕੀ ਸੀਗੀ। ਐਮਬੈਸੀ ਜਾਣ ਤੋਂ ਬਾਅਦ DNA ਅੱਗੇ ਉਹਨੀ ਪਤਾ ਨਹੀਂ ਦਿੱਤੇ ਜਾਂ ਨਹੀਂ ਦਿੱਤੇ, ਪਰ ਜਿੰਨੇ ਵੀ ਅਸੀਂ ਸੋਸ਼ਲ ਸੈਂਟਰਾਂ ਤੇ ਗਏ ਔਰ ਜਿੰਨੇ ਅਸੀਂ ਕਮਾਂਡਰਾਂ ਨੂੰ ਮਿਲੇ, ਉਹਨੇ ਸਾਨੂੰ ਇਹੀ ਕਿਹਾ ਵੀ ਤੁਹਾਡੀ ਐਮਬੈਸੀ ਨੇ ਸਾਡੇ ਤੱਕ ਅਪਰੋਚ ਨਹੀਂ ਕੀਤੀ ਤੁਹਾਡੇ ਬੰਦੇ ਲੱਭਣ ਵਾਸਤੇ।
ਜਿੱਦਾਂ ਤੁਸੀਂ ਇਹ ਐਮਬੈਸੀ ਨੂੰ ਮਿਲਦੇ ਆ ਤੇ ਇਹਨਾਂ ਨੇ ਰੂਸ ਦੀ ਐਮਬੈਸੀ ਨਾਲ ਸੰਪਰਕ ਨਹੀਂ ਕੀਤਾ?
ਜੀ, ਰਸ਼ੀਅਨ ਮਿਨਿਸਟਰੀ ਨਾਲ ਇਨੀ ਕੋਆਰਡੀਨੇਟ ਕੀਤੇ ਹੋਏ ਸੀ ਲਗਾਤਾਰ, ਪਰ ਮੈਂ ਇਹਨਾਂ ਨੂੰ ਲਗਾਤਾਰ ਇਹੀ ਗੱਲ ਕਹਿੰਦਾ ਆ ਰਿਹਾ ਸੀ, ਸਰ, ਮਿਨਿਸਟਰੀ ਤੋਂ ਮਿਨਿਸਟਰੀ ਤੁਸੀਂ ਜ਼ਰੂਰ ਉੱਪਰਲੇ ਐਂਗਲ ਤੋਂ ਦੇਖਦੇ ਪਏ ਆ, ਪਰ ਕਿਤੇ ਨਾ ਕਿਤੇ ਇਹ ਜਿਹੜਾ ਇਹਨੂੰ ਡਾਊਨ ਲੈਵਲ ਤੋਂ ਜਾਂ ਗਰਾਊਂਡ ਲੈਵਲ ਤੋਂ ਦੇਖਣ ਦੀ ਕੋਸ਼ਿਸ਼ ਕੀਤੀ ਜਾਵੇ, ਸ਼ਾਇਦ ਇਹ ਮਸਲਾ ਕਾਫੀ ਦੇਰ ਪਹਿਲਾਂ ਹੀ ਹੱਲ ਹੋ ਜਾਣਾ ਸੀ। ਕਿਉਂਕਿ ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਐਤਕੀ ਮਿਲੀ ਹੈ, ਇਹ 6 ਮਹੀਨੇ ਕਿਤੇ ਨਾ ਕਿਤੇ ਪਹਿਲੇ ਹੀ ਉਹਨਾਂ ਦੇ ਸੋਸ਼ਲ ਸੈਂਟਰਾਂ ਤੇ ਆ ਚੁੱਕੀ ਸੀ, ਜਿੱਥੋਂ ਕਿ ਇਹ ਇਨਫੋਰਮੇਸ਼ਨ ਕਲੈਕਟ ਨਹੀਂ ਕੀਤੀ ਗਈ ਸਾਡੀ ਇੰਡੀਅਨ ਐਮਬੈਸੀ ਦੁਆਰਾ।
ਤੇ ਜਿਸ ਤਰ੍ਹਾਂ ਜਦੋਂ ਤੁਸੀਂ ਰੂਸ ਜਾਂਦੇ ਆ, ਉਹਦੇ ਵਿੱਚ ਤੁਹਾਡੀ ਐਮਬੈਸੀ ਕੋਈ ਸਪੋਰਟ ਕਰਦੀ ਜਾਂ ਆਪਣਾ ਐਮਬੈਸੀ ਦਾ ਬੰਦਾ ਤੁਹਾਡੇ ਨਾਲ ਭੇਜਦੀ ਆ?
ਨਹੀਂ ਸਰ, ਨਾ ਤਾਂ ਖਰਚੇ ਵੱਲੋਂ, ਨਾ ਆਰਥਿਕ ਤੌਰ, ਨਾ ਅਕੋਮੋਡੇਸ਼ਨ ਕੋਈ ਨਹੀਂ ਹੈਗਾ। ਸਾਰਾ ਖਰਚਾ ਜਿੰਨਾ ਵੀ ਉਹ ਸਾਰਾ ਆਪ ਹੀ ਬੰਦੇ ਨੂੰ ਕਰਨਾ ਪੈਂਦਾ। ਮੈਂ ਤਾਂ ਚਲੋ ਫਿਰ ਵੀ ਸ਼ੁਕਰ ਕਰਦਾ ਕਿ ਰਾਜਾ ਵੜਿੰਗ, ਚਾਹੇ ਪ੍ਰਗਟ ਸਿੰਘ ਜੀ, ਚਾਹੇ ਸੰਤ ਸੀਚੇਵਾਲ ਜੀ, ਉਹਨੇ ਸਾਡੀ ਇੰਨੀ ਕੁ ਹੈਲਪ ਕੀਤੀ। ਅਸੀਂ ਉੱਥੇ ਦੋ ਵਾਰ ਜਾ ਕੇ ਆਏ ਤੇ ਕੁਝ ਬੰਦਿਆਂ ਨੂੰ ਅਸੀਂ ਡਿਟੈਕਟ ਕਰਨ ਦੇ ਵਿੱਚ ਜਾਂ ਲੱਭਣ ਵਿੱਚ ਕਾਮਯਾਬ ਹੋਏ, ਪਰ ਅਣਗਿਣਤ ਬੰਦੇ ਇਦਾਂ ਦੇ ਨੇ ਜਿਹੜੇ ਹਜੇ ਵੀ ਉੱਥੇ ਭਰਤੀ ਨੇ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਪਰਿਵਾਰਾਂ ਨੂੰ ਪਤਾ ਹੀ ਨਹੀਂ ਉਹਨਾਂ ਨੂੰ ਲੱਭਣਾ ਕਿਵੇਂ ਹੈ। ਉਹਨਾਂ ਨੂੰ ਜਾਂ ਤਾਂ ਉਹ ਭੁੱਲ ਕੇ ਹੀ ਬੈਠੇ ਹੋ ਚੁੱਕੇ, ਭੁੱਲ ਹੀ ਚੁੱਕੇ ਨੇ ਕਿ ਸਾਡੇ ਬੱਚਾ ਕੋਈ ਬਾਹਰ ਗਿਆ ਹੋਇਆ ਸੀ, ਕਿਉਂਕਿ ਉਹ ਇੱਥੇ ਲੋਕਲ ਸਤਰ ਤੇ ਹੀ ਧਰਨਾ ਵਗੈਰਾ ਜਾਂ ਗੌਰਮੈਂਟ ਨੂੰ ਇਫੈਕਟ ਵਗੈਰਾ ਜਾਂ ਕਿਆ ਲੈਟਰ ਵਗੈਰਾ ਦਿੱਤੇ, ਬਾਰ-ਬਾਰ ਉਹਨਾਂ ਵੱਲੋਂ ਦਿੱਤੇ ਗਏ, ਪਰ ਉਹਨਾਂ ਦਾ ਕੋਈ ਆਨਸਰ ਨਹੀਂ ਆਇਆ। ਤਾਂ ਉਹ ਆਪ ਖੁਦ ਬਾਹਰ ਜਾ ਨਹੀਂ ਸਕਦੇ, ਉਧਰੋਂ ਕੋਈ ਲੈਟਰ ਆ ਨਹੀਂ ਰਹੀ ਤੇ ਘਰ-ਬਾਰ ਜਿਹੜੇ ਆ ਲੋਕਾਂ ਦੇ ਉਹ ਇੰਨੇ ਕੁ ਟੁੱਟੇ ਹੋਏ ਆ, ਜਾਂ ਕਹਿ ਦਈਏ ਆਰਥਿਕ ਪੱਖੋਂ ਇੰਨੇ ਕੁ ਟੁੱਟੇ ਹੋਏ ਆ, ਉਹ ਖੁਦ ਬਾਹਰ ਨਹੀਂ ਜਾ ਸਕਦੇ। ਤੇ ਇਸ ਕਰਕੇ ਮੈਂ ਆਪਣੀ ਇੰਡੀਅਨ ਅਥਾਰਟੀ ਨੂੰ ਖਾਸ ਕਰਕੇ ਅਪੀਲ ਕਰਨਾ ਚਾਹੂੰਗਾ, ਇੱਦਾਂ ਦੇ ਪਰਿਵਾਰਾਂ ਦਾ ਸਹਾਰਾ ਬਣਨਾ ਚਾਹੀਦਾ, ਨਾ ਕਿ ਉਹਨਾਂ ਦੀ ਗੱਲ ਜਿਹੜੀ ਆ ਅਣਸੁਣੀ ਕਰਨੀ ਚਾਹੀਦੀ ਹੈ।
ਤੇ ਹੁਣ ਤੁਸੀਂ ਸੰਸਕਾਰ ਜਿਹੜਾ ਆ ਉਹ ਕਦੋਂ ਕਰ ਰਹੇ ਹੋ?
ਜੀ ਸੰਸਕਾਰ ਸਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਆਪਣੇ ਬ੍ਰਦਰ ਦਾ ਸੰਸਕਾਰ ਉਦ ਤੱਕ ਨਹੀਂ ਕਰਾਂਗਾ ਜਦ ਤੱਕ ਉਹਦੇ ਕਾਤਲਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਜਿਹੜੀ ਆ, ਕੜੀ ਤੋਂ ਕੜੀ ਸਜ਼ਾ ਨਹੀਂ ਦਿੱਤੀ ਜਾਂਦੀ, ਉਦ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ। ਚਾਹੇ ਇਸ ਲਈ ਮੈਨੂੰ ਜਿਹੜਾ ਆਪਣਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਰੋਡ ਜਿਹੜਾ ਮੇਨ ਰੋਡ ਹੈ ਦਿੱਲੀ ਨੂੰ ਜਾ ਰਹੀ ਹੈ, ਉਧਰੋਂ ਜਲੰਧਰ ਨੂੰ ਆ ਰਹੀ, ਉਹ ਬਲੌਕ ਕਰਨੀ ਪਵੇ, ਚਾਹੇ ਮਨਦੀਪ ਦੀ ਬੋਡੀ ਨੂੰ ਲੈ ਕੇ ਮੈਨੂੰ ਥਾਣੇ ਦੇ ਵਿੱਚ ਜਾ ਕੇ ਬੈਠਣਾ ਪਵੇ, ਪਰ ਮੈਂ ਧਰਨਾ ਦੇਣ ਤੋਂ ਪਿੱਛੇ ਨਹੀਂ ਹਟੂੰਗਾ।
ਹੁਣ ਤੁਹਾਡੇ ਕੋਲ ਪੰਜਾਬ ਸਰਕਾਰ ਦਾ ਜਾਂ ਸੈਂਟਰ ਗਵਰਨਮੈਂਟ ਦਾ ਕੋਈ ਨੁਮਾਇੰਦਾ ਆਇਆ?
ਨਾ ਸਰ, ਸਾਨੂੰ ਦਿੱਲੀ ਤੋਂ ਕੋਆਰਡੀਨੇਟ ਕੀਤਾ ਕਿਸੇ ਨੇ, ਨਾ ਸਾਨੂੰ ਹਜੇ ਤੱਕ ਆਪਣੀ ਸਟੇਟ ਗਵਰਨਮੈਂਟ ਦੇ ਕਿਸੇ ਬੰਦੇ ਨੇ ਸਾਡੇ ਨਾਲ ਕੰਟੈਕਟ ਕੀਤਾ ਔਰ ਨਾ ਹੀ ਸਾਨੂੰ ਆਪਣੀ ਸੈਂਟਰ ਗਵਰਨਮੈਂਟ ਦੇ ਕਿਸੇ ਬੰਦੇ ਨੇ ਕੰਟੈਕਟ ਕੀਤਾ। ਹਾਂ, ਵਿਕਰਮ ਚੌਧਰੀ ਜੀ ਅੱਜ ਜ਼ਰੂਰ ਸਾਨੂੰ ਮਿਲਣ ਵਾਸਤੇ ਆਏ ਸੀ, ਕਿਉਂਕਿ ਉਹ ਸ਼ੁਰੂ 'ਚ ਵੀ ਸਾਨੂੰ ਸਭ ਤੋਂ ਪਹਿਲਾਂ ਉਹੀ ਮਿਲਣ ਆਏ ਸੀਗੇ ਤੇ ਉਹਨੀ ਲੈਟਰ ਵਗੈਰਾ ਜੋ ਸੀ ਆਪਣੀ BJP government ਨੂੰ ਲਿਖੀਆਂ ਸੀਗੀਆਂ ਤੇ ਸਟੇਟ ਗਵਰਨਮੈਂਟ ਨੂੰ ਲਿਖੀਆਂ ਸੀਗੀਆਂ ਤੇ SSP ਸਾਹਿਬ ਨੂੰ ਵੀ ਲਿਖੀਆਂ ਸੀ ਵੀ ਛੇਤੀ ਤੋਂ ਛੇਤੀ ਜਿਹੜੀ ਕਾਰਵਾਈ ਹੈ ਏਜੰਟਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਬੱਚੇ ਦਾ ਪਤਾ ਲਗਾਇਆ ਜਾ ਸਕੇ। ਪਰ ਇਹਦੇ ਵਿੱਚ ਜੇ ਮੈਂ ਸਭ ਤੋਂ ਮਾੜਾ ਰੋਲ ਦੇਖਾਂ, ਉਹ ਮੇਰੀ ਪੰਜਾਬ ਪੁਲਿਸ ਦਾ ਰਿਹਾ ਹੈ। ਇਹ ਮੈਂ ਬਾਰ-ਬਾਰ ਚੀਕ-ਚੀਕ ਕੇ ਦੱਸਦਾ ਰਿਹਾ ਕਿ ਪੰਜਾਬ ਪੁਲਿਸ ਜਾਗੇ, ਕਦੀ ਜਾਗੇ, ਕਦੀ ਜਾਗੇ, ਪਰ ਨਹੀਂ। ਇੰਨੀ ਕੁ ਗੂੜ੍ਹੀ ਨੀਂਦ ਅਫਸਰ ਸੁੱਤੇ ਪਏ ਨੇ, ਸਰਦੀਆਂ ਨੂੰ AC ਲਾ ਕੇ ਸੌਂ ਜਾਂਦੇ ਨੇ, ਗਰਮੀਆਂ ਨੂੰ ਹੀਟਰ ਲਾ ਕੇ ਸੌਂ ਜਾਂਦੇ ਨੇ। ਵੱਡੇ ਤੋਂ ਵੱਡਾ SSP ਜਿਹੜੇ ਅੱਜ ਚਾਰ SSP ਬਦਲ ਚੁੱਕੇ ਨੇ ਅੱਜ ਮਨਦੀਪ ਦੀ ਡੈਥ ਹੋਣ ਤੱਕ, ਔਰ ਅੱਠ SHO ਬਦਲ ਚੁੱਕੇ ਨੇ, ਪਰ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਸਰ।
ਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਜਿਸ ਤਰ੍ਹਾਂ ਚਰਨਜੀਤ ਚੰਨੀ ਇਹ ਜਿਹੜੇ ਕਾਂਗਰਸ ਵੱਲੋਂ MP ਆ ਜਲੰਧਰ ਲੋਕ ਸਭਾ ਦੇ, ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਜੀ। ਉਹ ਸਰ ਸ਼ਾਇਦ ਦੂਸਰੀ ਜਗ੍ਹਾ ਦੇ ਨੇ ਤੇ ਸ਼ਾਇਦ ਜਲੰਧਰ ਤੋਂ ਮਿਲਦੇ ਹੀ ਨਹੀਂ, ਕਿਉਂਕਿ ਅਸੀਂ ਇੱਕ ਦੋ ਵਾਰ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਨਹੀਂ, ਉਹ ਸਾਨੂੰ ਮਿਲੇ ਹੀ ਨਹੀਂ ਸੀਗੇ। ਤੇ ਉਹ ਪਿੱਛੇ ਜਿਹੇ ਉਹਨਾਂ ਦੇ ਸ਼ਾਇਦ ਜੇ 6 ਮਹੀਨੇ ਪਿੱਛੇ ਚਲੇ ਜਾਈਏ ਤੇ ਜਲੰਧਰ ਸ਼ਹਿਰ ਦੇ ਵਿੱਚ ਹੀ ਗੁੰਮਸ਼ੁਦਾ ਦੇ ਪੋਸਟਰ ਲਗਾ ਦਿੱਤੇ ਗਏ ਸੀ ਤੇ ਮੈਂ ਉਸ ਤੋਂ ਅੰਦਾਜ਼ਾ ਲਗਾ ਰਿਹਾ ਸੀ ਕਿ ਇਹ ਕੰਮ ਨਹੀਂ ਕਰ ਸਕਦੇ।
2 ਸਾਲ ਜਿਸ ਤਰ੍ਹਾਂ ਹੋ ਗਏ ਉਹਨਾਂ ਨੂੰ MP ਬਣਿਆ ਨੂੰ।
ਜੀ, ਜੀ।
ਤੇ ਉਹਨਾਂ ਨਾਲ ਤੁਸੀਂ ਸੰਪਰਕ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਇੱਕ ਵਾਰ ਜ਼ਰੂਰ ਅਸੀਂ ਮਿਲੇ ਸੀ, ਪਰ ਉਹਨਾਂ ਵੱਲੋਂ ਸਿਰਫ ਆਸ਼ਵਾਸਨ ਦਿੱਤਾ ਗਿਆ ਸੀ।
ਉਹਨੇ ਤੁਹਾਡਾ ਮੁੱਦਾ ਲੋਕ ਸਭਾ 'ਚ ਨਹੀਂ ਚੱਕਿਆ?
ਨਹੀਂ ਸਰ, ਨਹੀਂ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ। ਇਹ ਸਿਰਫ ਰਾਜਾ ਵੜਿੰਗ ਜੀ ਔਰ ਸੰਤ ਸੀਚੇਵਾਲ ਜੀ ਕੋਸ਼ਿਸ਼ ਕੀਤੀ ਸੀ ਚੱਕਣ ਦੀ।
ਇਹ ਮੇਰੇ ਨਾਲ ਜਗਦੀਪ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਨੇ ਸਾਰੀ ਸਟੋਰੀ ਜਿਹੜੀ ਦੱਸੀ, ਕਿਸ ਤਰ੍ਹਾਂ ਇਹਨਾਂ ਨੇ ਵੱਡਾ ਸੰਘਰਸ਼ ਜਿਹੜਾ ਆ ਆਪਣੇ ਭਰਾ ਨੂੰ ਲਿਆਉਣ ਲਈ ਰੂਸ ਤੋਂ ਕੀਤਾ। ਰੂਸ ਵੀ ਇਹ ਦੋ ਵਾਰ ਗਏ ਆ, ਪਰ ਫਿਰ ਵੀ ਇਹਨਾਂ ਨੂੰ ਸਫਲਤਾ ਜਿਹੜੀ ਨਹੀਂ ਮਿਲੀ ਹੈਗੀ। ਲੀਡਰਾਂ ਤੇ ਇਹਨਾਂ ਦਾ ਸ਼ਿਕਵਾ ਆ, ਖਾਸ ਕਰ ਪੰਜਾਬ ਪੁਲਿਸ ਤੇ ਇਹਨਾਂ ਦਾ ਸ਼ਿਕਵਾ ਆ, ਪੁਲਿਸ ਪ੍ਰਸ਼ਾਸਨ ਤੇ ਸ਼ਿਕਵਾ ਆ। ਇਹ ਲਗਾਤਾਰ SSP Jalandhar ਦਫ਼ਤਰ, ਇਹ ਥਾਣਾ ਗੁਰਾਇਆ ਜਾਂਦੇ ਰਹੇ, ਆਉਂਦੇ ਰਹੇ। ਇਹਨਾਂ ਦਾ ਕਹਿਣਾ ਕਿ ਅਸੀਂ ਰਿਸ਼ਵਤ ਵੀ ਦਿੱਤੀ ਆ, ਪਰ ਕਿਤੇ ਨਾ ਕਿਤੇ ਇੱਥੇ ਸਰਕਾਰਾਂ ਦਾ ਇੱਕ ਫੇਲਰ ਆ, ਕਿਉਂਕਿ ਰੋਜ਼ਗਾਰ ਦੀ ਖਾਤਰ, ਨੌਕਰੀ ਦੀ ਖਾਤਰ ਪੰਜਾਬ ਦੇ ਵਿੱਚ, ਖਾਸ ਕਰ ਪੰਜਾਬ ਤੋਂ ਲੱਖਾਂ ਲੋਕ ਜਿਹੜੇ ਵਿਦੇਸ਼ ਵਿੱਚ ਵਸੇ ਹੋਏ ਆ, ਪੰਜਾਬ ਦੇ ਵਿੱਚ ਜਿੱਥੇ ਸਰਕਾਰਾਂ ਇਸ ਗੱਲ ਦਾ ਨਾਅਰਾ ਲਾਉਂਦੀਆਂ ਕਿ ਅਸੀਂ ਰੋਜ਼ਗਾਰ ਦੇ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ, ਤੇ ਪੰਜਾਬ ਦੇ CM ਵੱਲੋਂ ਵੀ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਲੋਕਾਂ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਪਊਗੀ, ਇੱਕ ਵਾਰ ਸਾਡੀ ਜਿਹੜੀ ਸਰਕਾਰ ਪੰਜਾਬ ਵਿੱਚ ਬਣਾ ਦਿਓ। ਪਰ ਇਸੇ ਪੰਜਾਬ ਸਰਕਾਰ ਦੇ ਵਿੱਚ ਹੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਇੱਕ ਵਿਦੇਸ਼ ਗਿਆ ਗੁਰਾਇਆਂ ਦਾ ਮੁੰਡਾ ਜਿਹੜਾ ਆ, ਉਹਦੀ ਲਾਸ਼ ਜਿਹੜੀ ਆ ਗੁਰਾਇਆਂ ਦੇ ਵਿੱਚ ਆਈ ਆ। ਇਹ ਇੱਕ ਵੱਡਾ ਸਵਾਲ ਜਿਹੜਾ ਆ ਪੰਜਾਬ ਸਰਕਾਰ ਤੇ ਖੜ੍ਹਾ ਕਰਦਾ, ਇਹਨਾਂ ਲੀਡਰਾਂ ਤੇ ਖੜ੍ਹਾ ਕਰਦਾ, ਜਿਹੜੇ ਲੀਡਰ ਇਹ ਨਾਅਰੇ ਲਾ ਕੇ ਲੋਕਾਂ ਨੂੰ ਭਰਮਾਉਂਦੇ ਆ। Chetna Channel ਲਈ ਪ੍ਰਦੀਪ ਰਾਜਾ।